ਕੀ ਤੁਸੀਂ ਇੱਕ ਵਧੀਆ ਗੱਡੀ ਦੀ
Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ। ਤੁਹਾਨੂੰ ਪਤਾ ਹੈ ਕਿ ਤੁਹਾਡੇ ਦਿਲਾਂ ਨੂੰ ਛੂਹਣ ਵਾਲੇ ਤੇ ਮੇਰੇ ਦਿਲ ਨੂੰ ਭਾਉਣ ਵਾਲੇ, ਤੁਹਾਡੇ ਦਿਲ ਨੂੰ ਭਾਉਣ ਵਾਲੀਆਂ ਰੂਹਾਂ ਮੈਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਹਾਜ਼ਰ ਹੁੰਨਾ। ਸਮੂਹ ਦਰਸ਼ਕ ਜਿਹੜੇ ਲਾਈਵ ਦੇਖ ਰਹੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ। ਭਾਵੇਂ ਕਹਿੰਦੇ ਆ ਨਾ ਕਿ ਸੱਤ ਸਮੁੰਦਰੋਂ ਪਾਰ ਆ ਕੇ ਵੀ ਉਸ ਮਿੱਟੀ ਦਾ ਮੋਹ ਤੇ ਉੱਥੇ ਦਾ ਦਰਦ, ਉਹਦੀਆਂ ਚੀਸਾਂ ਸਾਨੂੰ ਜਦੋਂ ਸੁਣਦੀਆਂ ਨੇ, ਇੱਥੇ ਉਹ ਪੀੜਾ ਅਸੀਂ ਮਹਿਸੂਸ ਕਰ ਸਕਦੇ ਹਾਂ। ਭਾਰਤ ਦੀ, ਪੰਜਾਬ ਦੀ ਰਾਜਨੀਤੀ ਬਾਰੇ ਤਕਰੀਬਨ ਰੋਜ਼ਾਨਾ ਗੱਲਾਂ ਬਾਤਾਂ ਹੁੰਦੀਆਂ ਨੇ। ਮੇਰੇ ਕੋਲ ਜਲਦੀ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੜਾ ਲੰਮਾ ਸਮਾਂ ਹੋ ਗਿਆ, 2.5 ਦਹਾਕੇ ਦੇ ਲਾਗੇ ਧਾਗੇ ਮੀਡੀਆ 'ਚ ਆਏ ਨੂੰ। ਰਾਜਨੀਤਿਕ ਲੋਕ ਮੇਰੇ ਕੋਲ ਆਉਣ ਤੋਂ ਗੁਰੇਜ਼ ਕਰਦੇ ਆ। ਉਹਨਾਂ ਨੂੰ ਪਤਾ ਹੈ ਮੇਰਾ ਸੁਭਾਅ ਹੈ ਕਿ ਮੈਂ ਜਿਹੜਾ ਸੱਚ ਹੈ ਉਹ ਉਹਨਾਂ ਤੋਂ ਜਾਣਨਾ ਚਾਹੁੰਦਾ। ਪਰ ਸਾਡੀ ਕਮਿਊਨਿਟੀ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਜਿਹੜੇ ਅੱਜ ਕੱਲ੍ਹ ਸਾਡੇ ਇੱਥੇ ਮੁਲਕ ਦੇ ਵਿੱਚ, canada ਦੇ ਵਿੱਚ ਆਏ ਹੋਏ ਨੇ, ਖਾਸ ਕਰਕੇ ਉਸ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਨੂੰ ਸਾਡੇ ਰਾਜਨੀਤਿਕ ਲੋਕਾਂ ਨੇ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਸੀ, ਇੱਕ ਲਹਿੰਦਾ ਪੰਜਾਬ ਕਰ ਦਿੱਤਾ ਸੀ ਤੇ ਇੱਕ ਚੜ੍ਹਦਾ ਪੰਜਾਬ ਕਰ ਦਿੱਤਾ ਸੀ। ਫਿਰ ਉਸ ਤੋਂ ਬਾਅਦ ਏਡੇ ਮਹਾ ਪੰਜਾਬ ਨੂੰ ਰਾਜਨੀਤਿਕ ਲੋਕਾਂ ਦੀ ਨਲਾਇਕੀ ਕਰਕੇ ਪੰਜਾਬੀ ਸੂਬਾ ਲੈਣ ਦੀ ਬਹਾਨੇ ਇੱਕ ਸੂਬੀ ਬਣਾ ਕੇ ਰੱਖ ਦਿੱਤੀ ਤੇ ਅੱਜ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਉਹਦੇ ਤੋਂ ਕੌਣ ਨਹੀਂ ਜਾਣਦਾ, ਬੱਚਾ ਬੱਚਾ ਜਾਣਦਾ। ਪਰ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਜਿਹੜੇ ਕਿ ਬੜੇ ਲੰਮੇ ਸਮੇਂ ਤੋਂ, ਮੈਂ ਕਹਾਂ ਕਿ ਤਕਰੀਬਨ 24-25 ਵਰ੍ਹਿਆਂ ਤੋਂ ਮੈਂ ਇਹਨਾਂ ਨੂੰ ਦੇਖ ਰਿਹਾ, ਕਿ ਕਮਿਊਨਿਸਟ ਪਾਰਟੀ ਆਫ ਇੰਡੀਆ ਜਿਹੜੀ ਸੈਂਟਰਲ ਕਮੇਟੀ ਹੈ ਉਹਦੇ ਮੈਂਬਰ ਨੇ, ਬੜੇ ਲੰਮੇ ਸਮੇਂ ਤੋਂ ਉੱਥੇ ਰਾਜਨੀਤਿਕ ਤੌਰ ਤੇ ਵਿਚਰ ਰਹੇ ਨੇ। ਪਾਰਟੀ ਨੂੰ ਤਕੜਾ ਕਰਨ ਦੇ ਲਈ, ਪਾਰਟੀ ਦੇ ਵਿੱਚ ਆਕਸੀਜਨ ਦੇਣ ਦੇ ਲਈ ਇਹਨਾਂ ਨੇ ਬੜਾ ਕੰਮ ਕੀਤਾ ਹੈ। ਤੇ ਪਿਛਲੇ ਦਿਨੀ ਇੱਥੇ ਇੱਕ ਵੱਡਾ ਸੈਮੀਨਾਰ ਵੀ ਕੀਤਾ ਗਿਆ ਸੀ, ਇਕੱਠ ਕੀਤਾ ਗਿਆ ਸੀ, ਪਰ ਮੈਂ ਇੱਥੇ ਨਹੀਂ ਸਾਂ, ਇਸ ਕਰਕੇ ਉਸ ਕਾਨਫਰੰਸ ਨੂੰ, ਉਸ ਇਕੱਠ ਨੂੰ, ਉਸ ਸੈਮੀਨਾਰ ਨੂੰ ਮੈਂ ਨਹੀਂ ਦੇਖ ਸਕਿਆ, ਪਰੰਤੂ ਮੀਡੀਆ ਦੇ ਵਿੱਚ ਜ਼ਰੂਰ ਇਹਦੀ ਚਰਚਾ ਹੋਈ। ਤੇ ਅੱਜ ਸਤਿਕਾਰਯੋਗ ਮੰਗਤ ਰਾਮ ਪਾਸਲਾ ਜੀ, ਮੈਂ ਇਹਨਾਂ ਬਾਰੇ ਚਾਹਾਂ ਤਾਂ ਬਹੁਤ ਲੰਮਾ ਸਮਾਂ ਜ਼ਿਕਰ ਕਰ ਸਕਦਾ, ਪਰ ਜਿਨ੍ਹਾਂ ਲੋਕਾਂ ਨੇ ਨੈਕਸਲਾਈਟ ਮੂਵਮੈਂਟ ਦੇਖੀ ਹੈ, ਕਾਮਰੇਡ ਸੁਰਜੀਤ ਸਿੰਘ ਉਹਨਾਂ ਦੇ ਨਾਲ ਵਿਚਰ ਕੇ ਜਿਨ੍ਹਾਂ ਨੇ ਦੇਖਿਆ ਹੈ, ਕਿਉਂਕਿ ਅਸੀਂ ਹਮੇਸ਼ਾ ਕਾਂਗਰਸ ਦੀ ਗੱਲਬਾਤ, ਅਕਾਲੀ ਦਲ ਦੀ ਗੱਲਬਾਤ, ਦਿੱਲੀੋਂ ਆਏ ਝਾੜੂ ਵਾਲਿਆਂ ਦੀ ਗੱਲਬਾਤ ਜ਼ਰੂਰ ਕਰਦੇ ਹਾਂ, ਪਰ ਅਸੀਂ ਭੁੱਲ ਜਾਂਦੇ ਹਾਂ ਕਿ ਕਿੰਨਾ ਵੱਡਾ ਯੋਗਦਾਨ ਰਿਹਾ ਹੈ ਇਸ ਪਾਰਟੀ ਦਾ। ਇਹਦੇ ਸਤਿਕਾਰਯੋਗ ਸ਼ਖਸੀਅਤ ਮੰਗਤ ਰਾਮ ਪਾਸਲਾ ਜੀ ਆਏ ਹੋਏ ਨੇ, ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਪਾਸਲਾ ਸਾਹਿਬ, ਸਭ ਤੋਂ ਪਹਿਲਾਂ canada ਚ ਆਏ ਹੋ ਤੇ ਸਾਡੇ ਸਟੂਡੀਓ Sanjha TV ਦੇ ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ
ਮੈਂ Sanjha TV ਦੇ ਸਾਰੇ ਦਰਸ਼ਕਾਂ ਨੂੰ ਔਰ ਆਪਣੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ, ਔਰ ਮੈਂ ਬਹੁਤ ਰਿਣੀ ਹਾਂ ਪ੍ਰਬੰਧਕਾਂ ਦਾ, ਉਹਨਾਂ ਨੇ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ।
ਬਹੁਤ ਹੀ ਧੰਨਵਾਦ।
ਇਸ ਵੇਲੇ ਸਿੱਧਾ ਹੀ ਤੁਰੀਏ ਪੰਜਾਬ ਦੀ ਰਾਜਨੀਤਿਕ ਤੇ ਭੂਗੋਲਿਕ ਸਥਿਤੀ ਵੱਲੇ। ਅੱਜ ਹੜ੍ਹ ਆਏ ਹੋਏ ਨੇ ਤੇ ਅੱਜ ਮੈਂ ਸਵੇਰੇ ਖਬਰਾਂ ਕਰ ਰਿਹਾ ਸੀ ਜਦੋਂ ਹਰ ਰਾਜਨੀਤਿਕ ਬੰਦਾ ਵੀਡੀਓ ਬਣਾ ਕੇ ਟਰੈਕਟਰ ਦੇ ਉੱਤੇ ਖੜ੍ਹ ਕੇ ਫੋਟੋਆਂ ਖਿਚਾ ਕੇ ਆਪਣੇ ਆਪ ਨੂੰ ਇਉਂ ਦੱਸ ਰਹੇ ਨੇ ਕਿ ਅਸੀਂ ਲੋਕਾਂ ਦੇ ਮਸੀਹੇ ਹਾਂ। ਆਹ ਜਿਹੜਾ ਹੜ੍ਹ ਆਇਆ ਉਹਦੇ ਲਈ ਸਾਡੇ ਪਾਰਟੀ ਦੇ ਵਰਕਰ ਬੜੀ ਤਾਦਾਦ ਦੇ ਵਿੱਚ ਜਾ ਰਹੇ ਨੇ, ਕੋਈ ਲੰਗਰ ਲੈ ਕੇ ਚੱਲੇ ਆ, ਕੋਈ ਟਰੈਕਟਰ ਲੈ ਕੇ ਚੱਲੇ ਆ। ਕਿਵੇਂ ਲੈਂਦੇ ਹੋ ਮੇਰਾ ਪੰਜਾਬ ਅੱਜ ਦਾ ਤੇ ਅੱਜ ਤੋਂ 50 ਵਰੇ ਪੰਜਾਬ ਪਹਿਲਾਂ ਦਾ, ਕਿੱਥੇ ਖੜਾ ਹੈ, ਕਿਹੜੀ ਸਥਿਤੀ 'ਚ ਹੈ?
ਦੇਖੋ, ਬੇਨਤੀ ਹੈ ਜੀ, ਕੋਈ ਸਮਾਂ ਸੀ ਜਦੋਂ ਲੋਕਾਂ ਦੇ ਭਲੇ ਦਾ ਕੰਮ ਕਰਨ ਵਾਲਾ ਇਨਸਾਨ ਲੋਕਾਂ ਤੋਂ ਲੁੱਕ ਕੇ ਰਹਿੰਦਾ ਸੀ ਤਾਂ ਕਿ ਉਹਦਾ ਕਦੇ ਬੇਲੋੜਾ ਚਰਚਾ ਨਾ ਸ਼ੁਰੂ ਹੋ ਜਾਏ।
ਜੀ।
ਮੇਰੀ ਛੁਪੇ ਰਹਿਣ ਦੀ ਚਾਹ ਤੇ ਛੁਪ ਤੁਰ ਜਾਣ ਦੀ ਇਹ ਭਾਵਨਾ ਹੁੰਦੀ ਸੀ।
ਜੀ
ਪਰ ਅੱਜ ਕੱਲ੍ਹ ਇਹ ਰਿਵਾਜ ਬਣ ਗਿਆ ਹੁਕਮਰਾਨਾਂ ਦਾ ਔਰ ਜਿਹੜੇ ਰਾਜਸੀ ਲੋਕ ਰਾਜ ਕਰਨਾ ਚਾਹੁੰਦੇ ਆ ਵੀ ਉਹ ਕੰਮ ਭਾਵੇਂ ਨਵੇਂ ਪੈਸੇ ਦਾ ਨਾ ਕਰਨ, ਲੇਕਿਨ ਉਹਦਾ ਪ੍ਰਚਾਰ ਉਹ ਲੱਖਾਂ ਕਰੋੜਾਂ ਰੁਪਈਆ ਜਿੰਨਾ ਕਰਨਾ ਚਾਹੁੰਦੇ ਆ। ਇਸ ਲਈ ਤੁਹਾਨੂੰ ਇਹ ਗੱਲ ਠੀਕ ਹੈ ਵੀ ਲੋਕੀ ਭਾਵੇਂ ਮਰ ਰਹੇ ਹੋਣ, ਪਰ ਉਹਨਾਂ ਦਾ ਮੋਬਾਈਲ ਫੋਨ ਤੇ ਜਾ ਕੇ ਇਹ ਦੱਸਣਾ ਬੜਾ ਜ਼ਰੂਰੀ ਬਣ ਜਾਂਦਾ ਕਿ ਮੈਂ ਲੋਕਾਂ ਕੋਲ ਗਿਆ ਸੀ।
ਜੀ
ਬਚਾਉਣ ਦੇ ਨਾਲੋਂ ਜ਼ਿਆਦਾ ਪ੍ਰਚਾਰ ਦਾ ਤਰੀਕਾ ਜ਼ਿਆਦਾ ਬਣਾ ਲਿਆ, ਇਹ ਸਾਡੇ ਲਈ ਬਦਕਿਸਮਤੀ ਹੈ। ਮੈਂ ਸਮਝਦਾ ਕਿ ਲੋੜ ਤਾਂ ਹੁੰਦੀ ਲੋਕਾਂ ਦਾ ਮਦਦ ਕਰਨ ਦੀ, ਤੇ ਪਰ ਇੱਥੇ ਫੋਕਾ ਪ੍ਰਚਾਰ ਦੇ ਉੱਤੇ ਜ਼ਿੰਦਗੀ ਕੱਟੀ ਜਾ ਰਹੀ ਹੈ। ਇਹ ਨਿਰਾਸ਼ਾਜਨਕ ਗੱਲ ਹੈ ਮੇਰੇ ਹਿਸਾਬ ਨਾਲ।
ਪੰਜਾਬ ਦੀ ਡਿਵੈਲਪਮੈਂਟ, ਕਈ ਲੋਕ ਪੰਜ ਪੰਜ ਵਾਰੀ ਮੁੱਖ ਮੰਤਰੀ, ਮੈਨੂੰ ਯਾਦ ਹੈ ਜਦੋਂ ਅਸੀਂ ਛੋਟੇ ਹੁੰਦੇ ਸੀ, ਪ੍ਰਾਇਮਰੀ 'ਚ ਪੜ੍ਹਦੇ ਸੀ ਨਾ, ਸਾਡੇ ਇੱਕੋ ਹੀ ਹੁੰਦਾ ਹੈ ਕਿ ਪੰਥ ਨੂੰ ਵੋਟ ਪਾਉਣੀ ਹੈ ਬਸ। ਪਿੰਡਾਂ ਦੇ ਵਿੱਚ ਇਹੀ ਹੁੰਦਾ ਕਿ ਪੰਥ ਨੂੰ ਵੋਟ ਪਾਉਣੀ ਹੈ। ਇਹ ਨਹੀਂ ਪਤਾ ਕਿ ਜਿਹੜੇ ਪੰਥ ਨੂੰ ਤੁਸੀਂ ਵੋਟ ਪਾ ਰਹੇ ਹੋ, ਜਿਹੜੇ ਵਿਅਕਤੀ, ਉਹਨਾਂ ਤਾਂ ਪੰਥ ਦਾ ਸੱਤਿਆਨਾਸ਼ ਕਰਨਾ ਹੈ, ਉਹਨੇ ਤਾਂ ਬਰਬਾਦੀ ਕਰਨੀ ਹੈ, ਉਹਨੇ ਲੁੱਟ ਕੇ ਪੰਜਾਬ ਨੂੰ ਆਪਣੇ ਪਰਿਵਾਰ ਦਾ ਪੰਥ ਵੱਡਾ ਕਰਨਾ ਹੈ। ਤੁਸੀਂ ਨੈਕਸਲਾਈਟ ਮੂਵਮੈਂਟ ਵੇਲੇ ਵੀ, ਕਿਉਂਕਿ ਟ੍ਰੇਡ ਯੂਨੀਅਨ ਦੇ ਵਿੱਚ ਵੀ ਤੁਸੀਂ ਬੜਾ ਕੁਝ, ਬਹੁਤ ਕੁਝ ਕੀਤਾ, ਤੁਹਾਡੇ ਬਾਰੇ ਬੜਾ ਕੁਝ ਕਿਹਾ ਜਾ ਸਕਦਾ ਹੈ। ਜਿਹੜੀ ਅਜੋਕੀ ਰਾਜਨੀਤਿਕ ਸਥਿਤੀ ਹੈ, ਉਹਦੇ ਵਿੱਚ ਤੁਹਾਡੀ ਪਾਰਟੀ ਕਿੱਥੇ ਖੜੀ ਹੈ?
ਦੇਖੋ, ਜੋ ਅਸਲ ਅਵਸਥਾ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਧੜੇ ਰਾਜ ਕਰਦੇ ਰਹੇ, ਉਹਨਾਂ ਨੇ ਪੰਜਾਬ ਦੇ ਭਵਿੱਖ ਲਈ, ਚੰਗੇ ਉਜਲੇ ਭਵਿੱਖ ਵਾਸਤੇ ਬਹੁਤ ਘੱਟ ਸੋਚਿਆ। ਮੈਂ ਇਹ ਤਾਂ ਨਹੀਂ ਕਹੂੰਗਾ ਕਿ ਪੰਜਾਬ ਨੇ ਕੋਈ ਤਰੱਕੀ ਨਹੀਂ ਕੀਤੀ। ਸਪੋਜ਼ ਤੁਸੀਂ ਜਾਓ ਪੰਜਾਬ ਦੇ ਵਿੱਚ, ਤੁਹਾਨੂੰ ਸੜਕਾਂ ਮਿਲ ਜਾਣਗੀਆਂ ਪਹਿਲਾਂ ਨਾਲੋਂ ਚੰਗੀਆਂ, ਤੁਹਾਨੂੰ ਬੜ ਬੜੀਆਂ ਬਿਲਡਿੰਗਾਂ 'ਚ ਯੂਨੀਵਰਸਿਟੀਆਂ ਵੀ ਮਿਲ ਜਾਣਗੀਆਂ।
ਜੀ ਬਿਲਕੁਲ।
ਕਿਸੇ ਵੇਲੇ ਯੂਨੀਵਰਸਿਟੀਆਂ ਦੋ ਤਿੰਨ ਹੁੰਦੀਆਂ ਸੀ, ਅੱਜ ਕੱਲ੍ਹ ਯੂਨੀਵਰਸਿਟੀਆਂ ਦਾ ਉੱਥੇ ਲੱਗਦਾ ਢੇਰ ਲੱਗਾ ਆ। ਇਸ ਪੱਖ ਤੋਂ ਤਾਂ ਤਰੱਕੀ ਆ। ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਕੁਝ ਕਿਸਾਨੀ ਦਾ ਇੱਕ ਹਿੱਸਾ ਵੀ ਥੋੜ੍ਹਾ ਜਿਹਾ ਅੱਗੇ ਨੂੰ ਗਿਆ।
ਜੀ।
ਵਿਦੇਸ਼ਾਂ 'ਚ ਆ ਕੇ ਲੋਕਾਂ ਨੇ ਬਹੁਤ ਮਿਹਨਤ ਕੀਤੀ ਹੈ, NRIs ਭਰਾਵਾਂ ਨੇ, ਭੈਣਾਂ ਨੇ, ਉਹਨਾਂ ਕਰਕੇ ਵੀ ਕੋਈ ਤੁਹਾਨੂੰ ਦੱਸੇਗਾ ਵੀ ਸਾਡਾ ਪੰਜਾਬ 'ਚ ਰੌਣਕ ਆ। ਪਰ ਅਸਲੀਅਤ ਇਹ ਹੈ ਪੰਜਾਬ ਦੀ ਕਿ ਜਿਹੜਾ ਪੰਜਾਬ ਦੇਖਿਆ ਸੀ ਅਸੀਂ ਅੱਜ ਤੋਂ 50-60 ਸਾਲ ਪਹਿਲਾਂ, ਉਹ ਪੰਜਾਬ ਇਹਨਾਂ ਹੁਕਮਰਾਨਾਂ ਨੇ ਨਹੀਂ ਛੱਡਿਆ। ਪੰਜਾਬ ਦੇ ਪਾਣੀ ਬਾਰੇ ਕਿਹਾ ਜਾਂਦਾ ਵੀ ਅੰਮ੍ਰਿਤ ਵਰਗਾ ਆ, ਅੱਜ ਪੰਜਾਬ ਦਾ ਪਾਣੀ ਤੇਜ਼ਾਬੀ ਪਾਣੀ ਆ। ਪੰਜਾਬ ਦੇ ਦਰਿਆਵਾਂ ਦੀਆਂ ਸਿਫਤਾਂ ਕੀਤੀਆਂ ਵੀ ਅਸੀਂ ਪੰਜ ਦਰਿਆਵਾਂ ਦੀ ਧਰਤੀ ਆ, ਅੱਜ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਬਣਾਤਾ ਬਹਿ ਕੇ। ਵਾਤਾਵਰਣ ਬਾਰੇ ਗੁਰੂ ਨਾਨਕ ਦੇਵ ਜੀ ਨੇ ਬੜਾ ਕੁਝ ਕਿਹਾ, ਪਵਨ ਗੁਰੂ ਪਾਣੀ ਪਿਤਾ, ਲੇਕਿਨ ਅਸੀਂ ਸਾਰੇ ਵਾਤਾਵਰਣ ਦੀ ਤਬਾਹੀ ਕਰ ਦਿੱਤੀ ਹੈ। ਜਿਹੜਾ ਪੰਜਾਬ ਗੱਭਰੂਆਂ ਦੇ ਨਾਂ ਤੇ ਮਸ਼ਹੂਰ ਸੀ, ਅੱਜ ਉਹਦੇ ਗੱਭਰੂ ਨਸ਼ਿਆਂ ਦੇ ਕਰਕੇ ਮਸ਼ਹੂਰੀ ਲੈ ਰਹੇ ਦੁਨੀਆ 'ਚ। ਇਸ ਲਈ ਸੰਤਾਪ ਇਹ ਚੱਲਿਆ। ਮੈਂ ਸਮਝਦਾ ਕਿ ਮੈਂ 1970 ਵਿੱਚ ਆਇਆ ਇਸ ਲਹਿਰ 'ਚ, ਵਿਦਿਆਰਥੀ ਲਹਿਰ 'ਚ, ਤੇ ਵਿਦਿਆਰਥੀ ਬਲਕਿ 2 ਸਾਲ ਪਹਿਲਾਂ ਵੀ ਆਇਆ ਹੋਵਾਂਗਾ, ਪਰ 70 ਤੋਂ ਐਕਟਿਵ ਹੋਇਆ ਜ਼ਿਆਦਾ।
ਅੱਛਾ ਜੀ,
ਮੈਂ ਉਹ ਸਾਰੇ ਦੌਰ ਦੇਖੇ ਆ ਵੱਖ-ਵੱਖ, ਪਰ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿਣਾ ਵੀ ਜਿਹੜਾ ਕਮਿਊਨਿਸਟ ਫਲਸਫਾ ਆ, ਜੇ ਤੇ ਅਸੀਂ ਅਮਲ ਕਰਨ ਦਾ ਯਤਨ ਕੀਤਾ, ਇਹ ਉਹੀ ਫਲਸਫਾ ਆ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ 550 ਸਾਲ ਪਹਿਲਾਂ ਦਿੱਤਾ ਸੀ।
ਓਕੇ। ਹੂੰ
ਉਹਦੀ ਇਹ ਗਾਹਾਂ ਅਗਲੀ ਪੜਾਈ ਹੈ, ਉਹਦਾ ਆਧਾਰ ਉਹੀ ਹੈ ਸਾਡਾ। ਸਾਡਾ ਆਧਾਰ ਗਦਰ ਪਾਰਟੀ ਦੇ ਵਿਚਾਰਾਂ ਵਾਲਾ ਆ, ਸਾਡਾ ਆਧਾਰ ਭਗਤ ਸਿੰਘ ਹੋਰਾਂ ਦੇ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣ ਦਾ ਆ। ਇਸ ਵਾਸਤੇ ਅਸੀਂ ਯਤਨ ਕੀਤਾ ਜਦੋਂ ਦਾ ਮੈਂ ਲਹਿਰ 'ਚ ਆਇਆ ਵੀ ਹਰ ਢੰਗ ਨਾਲ ਮਜ਼ਦੂਰਾਂ ਦੀ, ਨੌਜਵਾਨਾਂ ਦੀ, ਕਿਸਾਨਾਂ ਦੀ ਚੇਤਨਾ ਪੈਦਾ ਕੀਤੀ ਜਾਵੇ, ਉਹਨਾਂ ਨੂੰ ਮੌਜੂਦਾ ਢਾਂਚੇ ਦੀ ਅਸਲੀਅਤ ਬਾਰੇ ਦੱਸਿਆ ਜਾਵੇ, ਫਿਰ ਇੱਕ ਬਰਾਬਰਤਾ ਦੇ ਆਧਾਰ ਤੇ ਸਮਾਜ ਸਿਰਜਿਆ ਜਾਵੇ।
ਹੂੰ
ਇਹ ਕੰਮ ਬਹੁਤ ਭਾਵੇਂ ਔਖਾ ਆ, ਪਰ ਅਸੀਂ ਲਹਿਰ 'ਚ ਆਏ ਇਸ ਆਧਾਰ ਸਮਾਜ ਨੂੰ ਸਿਰਜਣ ਵਾਸਤੇ ਆ। ਸਾਡਾ ਹੋਰ ਮੰਤਵ ਕੋਈ ਨਹੀਂ ਰਾਜਨੀਤੀ 'ਚ।
ਬਾਸਲਾ ਸਾਹਿਬ, ਕਿਉਂਕਿ ਮੈਂ ਤਕਰੀਬਨ ਆਪਾਂ ਹਮ ਉਮਰ ਹੀ ਹਾਂ, ਮੈਂ ਤੁਹਾਡਾ ਨਾਮ ਉਦੋਂ ਤੋਂ ਸੁਣਦਾ ਆ ਰਿਹਾ, ਜਦੋਂ ਅਸੀਂ ਹਾਈ ਸਕੂਲ ਦੇ ਵਿੱਚ ਜਾਂਦੇ ਸੀ ਜਾਂ ਮਿਡਲ ਸਕੂਲ ਕਰ ਰਹੇ ਸੀ, ਉਹਨਾਂ ਦਿਨਾਂ 'ਚ ਤੁਹਾਡਾ ਨਾਮ ਤਕਰੀਬਨ ਆ ਚੁੱਕਾ ਸੀ। ਉਦੋਂ ਤੋਂ ਲੈ ਕੇ ਹੁਣ ਤੱਕ, ਮੈਂ ਥੋੜ੍ਹੀ ਜਿਹੀ ਪਹਿਲਾਂ ਅੱਜ ਪਾਰਟੀ ਦੀ ਗੱਲ ਹੀ ਕਰ ਲਵਾਂ, ਠੀਕ ਹੈ ਕਿ ਨਹੀਂ? ਪਾਰਟੀ ਬਾਰੇ ਕੀ ਕਾਰਨ ਬਣਿਆ ਕਿ ਲੋਕਾਂ ਨੇ ਉਹਨਾਂ ਲੋਕਾਂ ਨੂੰ ਸੱਤਾ ਦੇ ਦਿੱਤੀ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਤੁਸੀਂ ਜ਼ਿਕਰ ਕੀਤਾ ਹੈ, ਗ੍ਰੀਨ ਰੈਵੋਲਿਊਸ਼ਨ ਆਇਆ, ਸੜਕਾਂ ਸਾਡੇ ਪਿੰਡਾਂ ਦੀਆਂ ਬਣੀਆਂ, ਪਿੰਡਾਂ ਦੀਆਂ ਗਲੀਆਂ ਦੇ ਵਿੱਚ ਮਾੜਾ ਮੋਟਾ ਸੁਧਾਰ ਆਇਆ, ਕਿਉਂਕਿ ਮੈਂ ਜੋ ਜਾ ਕੇ ਦੇਖਦਾ ਬੜਾ ਫਰਕ ਪੈਂਦਾ, ਪਰ ਮੇਰਾ ਪੰਜਾਬ ਡੁੱਬ ਗਿਆ, ਮੇਰਾ ਪੰਜਾਬ ਉਹ ਖਤਮ ਹੋ ਗਿਆ ਜਿਹੜੇ ਪੰਜਾਬ ਨੂੰ ਅਸੀਂ ਛੱਡ ਕੇ ਆਏ ਸੀ ਅੱਜ ਤੋਂ 35-40 ਵਰੇ ਪਹਿਲਾਂ, ਉਹ ਪੰਜਾਬ ਖਤਮ ਹੋ ਗਿਆ। ਉਹਦੇ ਲਈ ਜਿਹੜੀ ਤੁਹਾਡੀ ਪਾਰਟੀ ਹੈ ਕਮਿਊਨਿਸਟ ਪਾਰਟੀ ਆਫ ਇੰਡੀਆ, ਉਹਦਾ ਕੀ ਰੋਲ ਰਿਹਾ, ਕੀ ਕੀਤਾ?
ਪਹਿਲਾਂ ਥੋੜ੍ਹਾ ਜਿਹਾ ਮੈਂ ਨਿਮਰਤਾ ਨਾਲ ਇਹ ਕਰੈਕਸ਼ਨ ਕਰ ਦੇਵਾਂ ਵੀ ਮੈਂ 1970 ਵਿੱਚ CPIM ਵਿੱਚ ਸ਼ਾਮਲ ਹੋਇਆ ਸਾਂ, Communist Party of India Marxist ਵਿੱਚ।
CPIM ਦੇ ਵਿੱਚ, ਮਾਰਕਸ
ਉਸ ਵੇਲੇ CPI ਵੀ ਕੰਮ ਕਰਦੀ ਸੀ, CPI ML ਵੀ ਕਰਦੇ ਸਨ, ML ਵੀ ਕਰਦੇ ਸਨ, ਜਿਹਨੂੰ ਨਕਸਲਾਈਟ ਮੂਵਮੈਂਟ ਕਹਿੰਦੇ ਆ।
CPM ਵੀ ਕੰਮ ਮੂਵਮੈਂਟ ਸੀ ਜੀ।
ਮੈਂ ਤਿੰਨਾਂ ਵਿੱਚੋਂ CPIM ਨੂੰ ਅਪਣਾਇਆ।
ਓਕੇ।
CPM ਨੂੰ ਅਪਣਾਉਣ ਤੋਂ ਮੇਰਾ ਮੈਂਬਰ ਬਣਿਆ, ਇਹਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ।
ਹੂੰ
ਮੈਂ ਇੱਕ ਦਿਨ ਵੀ ਨੌਕਰੀ ਨਹੀਂ ਕੀਤੀ, ਮੈਂ ਪਾਰਟੀ ਦਾ ਕੁੱਲ ਵਕਤੀ ਤੌਰ ਤੇ ਕੰਮ ਕੀਤਾ। ਮਤਲਬ ਕਹਿਣ ਤੋਂ ਮੈਨੂੰ ਨਹੀਂ ਪਤਾ ਵੀ ਜੌਬ ਕਿਵੇਂ ਕਰੀਦੀ ਆ। ਮੈਂ ਸਾਈਕਲ ਤੇ ਜਾ ਕੇ ਸ਼ੁਰੂ ਕਰਕੇ ਕੰਮ ਲਗਾਤਾਰ ਹੀ ਇਸ ਲਹਿਰ 'ਚ ਰਿਹਾ।
ਹੂੰ
ਇਸ ਲਹਿਰ ਦੇ ਬਾਰੇ ਮੈਂ ਇਹ ਕਹਿ ਸਕਦਾ ਹਾਂ ਕਿ ਵੱਖ-ਵੱਖ ਮੋੜਾਂ ਦੇ ਉੱਤੇ ਇਸ ਲਹਿਰ ਨੇ ਬੜਾ ਕੰਮ ਕੀਤਾ ਲੋਕਾਂ ਨੂੰ ਇਕੱਠੇ ਕਰਨ ਦਾ।
ਜੀ ਬਿਲਕੁਲ।
ਪਰ ਇਹ ਕਿਉਂਕਿ ਕੰਮ ਸਾਡਾ ਲੰਬਾ ਆ, ਇਤਿਹਾਸ ਨੂੰ ਬਦਲਣਾ, ਸਮਾਜ ਨੂੰ ਬਦਲਣਾ ਇਹ ਸੌਖਾ ਕੰਮ ਨਹੀਂ ਹੈ।
ਹੂੰ
ਜੇ ਮੈਂ ਤਾਂ ਕਈ ਵਾਰੀ ਕਹਿੰਦੇ ਆ ਲੋਕ ਵੀ ਕਾਮਰੇਡ ਜੀ ਤੁਹਾਡਾ ਕੰਮ ਬਣਦਾ ਕਿਉਂ ਨਹੀਂ, ਮੈਂ ਉਹਨੂੰ ਕਿਹਾ ਵੀ ਸਾਡੇ ਤਾਂ ਹਲੇ ਕਮਿਊਨਿਸਟਾਂ ਦੇ ਜਨਮ ਹੋਏ ਨੂੰ 100 ਸਾਲ ਵੀ ਨਹੀਂ ਹੋਇਆ ਭਾਰਤ ਵਿੱਚ, ਲੇਕਿਨ ਬਾਬੇ ਨਾਨਕ ਜੀ ਨੇ ਤਾਂ 500 ਸਾਲ, 550 ਸਾਲ ਜਿਹੜਾ ਫਲਸਫਾ ਦਿੱਤਾ ਸੀ, ਅਸੀਂ ਉਹਨਾਂ ਦੀ ਇੱਕ ਗੱਲ ਤੇ ਵੀ ਅਮਲ ਨਹੀਂ ਕੀਤਾ।
ਹੂੰ
ਮਤਲਬ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਆ ਨਾ, ਅਸੀਂ ਤਾਂ ਉਹਨਾਂ ਦੇ ਫਾਲੋਅਰਸ ਆ।
ਜੀ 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 ਹੂੰ
ਮਤਲਬ ਜਿਨ੍ਹਾਂ ਦੀ ਇੰਨੀ ਕਮਾਲ ਦੀ ਵਿਚਾਰਧਾਰਾ ਆ, ਜਿਹੜੀ ਦੁਨੀਆ ਦਾ ਭਲਾ ਕਰਨ ਵਾਲੀ ਆ, ਅਸੀਂ ਉਹਨੂੰ ਵੀ ਅਪਣਾਇਆ ਨਹੀਂ ਪੂਰੀ ਤਰ੍ਹਾਂ। ਕਿਉਂ ਨਹੀਂ ਅਪਣਾ ਸਕੇ? ਕਿਉਂਕਿ ਉਹਨਾਂ ਨੇ ਵੀ ਸਮਾਜ ਨੂੰ ਬਦਲਣ ਦਾ ਜ਼ਿਕਰ ਕੀਤਾ ਆ ਵੀ ਸਮਾਜ ਭਾਈ ਲਾਲੋ ਦੇ ਹਿੱਤਾਂ ਵਾਲਾ ਚਾਹੀਦਾ ਆ, ਬਰਾਬਰਤਾ ਵਾਲਾ ਚਾਹੀਦਾ ਆ, ਇੱਥੇ ਜਾਤ ਪਾਤ ਨਹੀਂ ਚਾਹੀਦੀ।
ਜੀ ਹੂੰ
ਇਸ ਲਈ ਜਦੋਂ ਅਸੀਂ ਕੰਮ ਕਰਦੇ ਦੇਖਦੇ ਹਾਂ, ਆਪਣੇ ਨੂੰ ਮਿਣਦੇ ਹਾਂ, ਤੇ ਫਿਰ ਸਾਨੂੰ ਇਹ ਤਾਂ ਲੱਗਦਾ ਵੀ ਅਸੀਂ ਲੋਕਾਂ ਨੂੰ ਚਾਨਣ ਦੇਣ ਦਾ ਕੰਮ ਤਾਂ ਲਗਾਤਾਰ ਕੀਤਾ ਆ, ਉਹਦਾ ਸਾਨੂੰ ਅਸਰਾ ਵੀ ਦਿਸਦਾ ਆ। ਸਭ ਤੋਂ ਵੱਧ ਅੱਜ ਵੀ ਜੇ ਲੋਕਾਂ ਲਈ ਲੜਦਾ ਕੋਈ ਤੇ ਉਹ ਲਾਲ ਝੰਡਾ ਲੜਦਾ। ਫਿਰ CPIM ਤੋਂ ਵਿੱਚੋਂ ਮੈਂ 30 ਸਾਲ ਕੰਮ ਕਰਨ ਤੋਂ ਬਾਅਦ ਅੱਜ ਕੱਲ੍ਹ ਮੈਂ Revolutionary Marxist Party of India the general secretary ਹਾਂ। ਤੇ 25 ਸਾਲ ਪਹਿਲਾਂ ਇੱਕ ਨਵੀਂ ਪਾਰਟੀ ਦਾ ਸੰਗਠਨ ਕਰਨਾ ਪਿਆ। ਉਹਦੀ ਮੈਂ ਕਦੀ ਫਿਰ ਜਾਵਾਂਗਾ ਵੀ ਇਹ ਕਰਨਾ ਕਿਉਂ ਪਿਆ। ਕਮਿਊਨਿਸਟ ਲਹਿਰ ਤੋਂ ਬਾਹਰ ਨਹੀਂ ਹਾਂ ਅਸੀਂ, ਇਹਦੇ ਵਿੱਚ ਹੀ ਹਾਂ ਔਰ ਇਹਦੇ ਵਿੱਚ ਕੋਈ ਨਿੱਜ ਨਹੀਂ ਹੈ, ਇਹਦੇ ਵਿੱਚ ਵਿਚਾਰਧਾਰਾ ਦਾ ਮਸਲਾ ਆ।
ਹੂੰ ਓਕੇ
ਤਾਂ ਮੈਂ ਸਮਝਦਾ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਮਲਕ ਭਾਗੂਆਂ ਦੀ ਲਹਿਰ ਖੜੀ ਕਰਨ ਵਾਸਤੇ, ਉਹਨਾਂ ਦੇ ਹਿੱਤਾਂ ਦੀ ਪੂਰਤੀ ਕਰਨ ਵਾਸਤੇ ਲੋਕਾਂ ਨੂੰ ਇਕੱਠੇ ਕੀਤਾ।
ਜੀ ਹੂੰ ਹੂੰ ਜੀ।
ਉਹ 'ਚ ਅਸੀਂ ਵੱਡੇ ਹੱਥ ਤੇ ਕਾਮਯਾਬੀ ਵੀ ਲਈ, ਪਰ ਹਾਲੇ ਅਸੀਂ ਰਾਜਸੀ ਰੰਗਣ ਨਹੀਂ ਦੇ ਪਾਏ ਉਹਨੂੰ।
ਹੂੰ ਹੂੰ
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਬਾਕੀ ਪਾਰਟੀਆਂ ਤਾਂ ਰਾਜਸੀ ਰੰਗਣ ਦੇ ਕੇ ਸੱਤਾ ਤੇ ਆ ਗਈਆਂ, ਅਸੀਂ ਸੇਵਾ ਲੋਕਾਂ ਦੀ ਕਰਦੇ ਹਾਂ, ਪਰ ਲੋਕ ਹਾਲੇ ਸਾਨੂੰ ਉਹਨੇ ਰਾਜਸੀ ਤੌਰ ਤੇ ਨਹੀਂ ਅਪਣਾਇਆ।
ਹਾਂਜੀ, ਜਿਹੜਾ ਜੀ ਜੀ
ਉਹ 'ਚ ਕੋਈ ਸਾਡਾ ਦੋਸ਼ ਵੀ ਆ, ਕੁਝ ਸਾਡੀ ਕਮਜ਼ੋਰੀਆਂ ਵੀ ਆ।
ਹਾਂਜੀ, ਇਹਦੇ ਪਿੱਛੇ ਰਾਜਸੀ ਤੌਰ ਤੇ ਪੰਜਾਬ ਦੇ ਲੋਕਾਂ ਨੇ ਨਹੀਂ ਅਪਣਾਇਆ, ਉਹਦੇ ਪਿੱਛੇ ਪਰਸਨਲ ਹਿੱਤ ਨੇ, ਲੋਕਾਂ ਦੇ ਆਪਣੇ ਹਿੱਤ ਨੇ ਜਿਹਦੇ ਕਰਕੇ ਨਹੀਂ ਬਣਾ ਸਕੇ, ਕਿਉਂਕਿ ਤੁਹਾਡੇ ਕੋਲ ਪਾਵਰ ਨਹੀਂ। ਲੋਕ ਚਾਹੁੰਦੇ ਨੇ ਕਿ ਮੇਰਾ ਤੱਤ ਪਤੱਤੇ ਉਸੇ ਵੇਲੇ ਮੇਰਾ ਕੰਮ ਹੋ ਜਾਵੇ। ਜੇ ਮੈਂ ਪਾਸਲਾ ਸਾਹਿਬ ਕੋਲ ਚੱਲਿਆ, ਜੇ ਇਹਨਾਂ ਦਾ ਉੱਥੇ ਐਸਐਸਪੀ ਹੈ ਨਹੀਂ, ਇਹਨਾਂ ਦਾ ਐਸਡੀਐਮ ਉੱਥੇ ਹੈ ਨਹੀਂ, ਇਹਨਾਂ ਦਾ ਡੀਸੀ ਉੱਥੇ ਹੈ ਨਹੀਂ, ਮੇਰੇ ਕੰਮ ਨਹੀਂ ਹੋਣੇ, ਮੈਂ ਇਸ ਪਾਰਟੀ ਨਾਲ ਕਿਉਂ ਰਲਾਂ? ਕਿਤੇ ਇਹ ਕਾਰਨ ਸੀ ਜਾਂ ਹੋਰ ਕੋਈ ਕਾਰਨ ਹੈ ਜੀ?
ਥੋੜ੍ਹਾ ਜਿਹਾ ਮੇਰਾ ਭਿੰਨ ਵਿਚਾਰ ਹੈ ਜੀ। ਮਤਲਬ ਜੇ ਤੁਸੀਂ ਸਿੱਖ ਇਤਿਹਾਸ ਇਹ ਦੇਖੋ ਸਾਡਾ, ਉਹਨਾਂ ਲੋਕਾਂ ਨੇ ਇਸ ਕਰਕੇ ਕੁਰਬਾਨੀ ਨਹੀਂ ਕੀਤੀ ਸਿੱਖ ਕਾਜ਼ ਲਈ, ਲੋਕਾਂ ਦੇ ਭਲੇ ਲਈ, ਵੀ ਉਹਨਾਂ ਦੀ ਕਿਸੇ ਨੇ ਰਾਜ ਭਾਗ ਵਿੱਚ ਉਹਨਾਂ ਦੀ ਹਿੱਸੇਦਾਰੀ ਹੋਣੀ ਸੀ।
ਜੀ।
ਮਤਲਬ ਜਿਹੜਾ ਕੁਰਬਾਨੀਆਂ, ਖੋਪਰੀਆਂ ਲਹਾਈਆਂ, ਬੰਦ ਬੰਦ ਕਟਵਾਏ, ਆਰਿਆਂ ਨਾਲ ਚੀਰੇ ਗਏ, ਕਾਹਦੇ ਲਈ? ਇਸ ਕਰਕੇ ਵੀ ਸੱਚ ਲਈ ਖੜੇ ਹੋਣਾ ਚਾਹੀਦਾ। ਤਾਂ ਮੈਂ ਸਮਝਦਾ ਹਾਂ ਕਿ ਇਹ 'ਚ ਇੰਨਾ ਕੁ ਤਾਂ ਹੈਗਾ ਵੀ ਸਾਡੇ ਰਾਜ ਭਾਗ ਨੇ ਲੋਕਾਂ ਨੂੰ ਵਿਚਾਰਧਾਰਕ ਤੌਰ ਤੇ ਵੀ ਬਹੁਤ ਕੰਗਲੇ ਕਰ ਦਿੱਤਾ। ਕੱਲਾ ਆਰਥਿਕ ਤੌਰ ਤੇ ਲੋਕ ਕੰਗਲੇ ਨਹੀਂ ਕੀਤੇ, ਵਿਚਾਰਧਾਰਕ ਤੌਰ ਤੇ ਵੀ ਕੰਗਲੇ ਕੀਤੇ ਆ ਇਸ ਢਾਂਚੇ ਨੇ, ਜਿਹਦੇ ਕਰਕੇ ਕਈ ਵਾਰ ਲੋਕੀ ਛੋਟੇ ਲਾਲਚ 'ਚ ਫਸ ਜਾਂਦੇ ਆ।
ਉਹ ਹੂੰ
ਇਹ ਗੱਲ ਹੈ ਕਿਤੇ, ਪਰ ਮੈਂ ਇਹਦੇ ਨਾਲੋਂ ਜ਼ਿਆਦਾ ਆਪਣੀ ਕਮਜ਼ੋਰੀ, ਜਿੱਥੇ ਸਾਡੀਆਂ ਪ੍ਰਾਪਤੀਆਂ ਬਹੁਤ ਹੈ, ਅਸੀਂ ਮਿਹਨਤ ਕਰਕੇ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਸਾਡੇ ਕੁਝ ਕਮਜ਼ੋਰੀਆਂ ਵੀ ਆ।
ਹੂੰ ਹੂੰ
ਦੋ ਤਿੰਨ ਮੈਂ ਇੱਕ ਮਿੰਟ 'ਚ ਦੱਸ ਸਕਦਾ।
ਜੀ ਜ਼ਰੂਰ ਜ਼ਰੂਰ।
ਇੱਕ ਕਮਜ਼ੋਰੀ ਸਾਡੀ ਲਹਿਰ ਦੀ ਰਹੀ ਹੈ ਕਿ ਅਸੀਂ ਜਿਹੜਾ ਆਪਣਾ ਇਤਿਹਾਸ ਆ ਸਾਡਾ ਧਰਾਤਲ ਦਾ, ਅਸੀਂ ਉਹਦੇ ਵੱਲ ਨੂੰ ਉਹ ਰੁਖ ਨਹੀਂ ਲਿਆ ਜਿਹੜਾ ਸਾਨੂੰ ਲੈਣਾ ਚਾਹੀਦਾ ਸੀ।
ਹੂੰ ਹੂੰ ਲੈਣਾ ਚਾਹੀਦਾ ਸੀ।
ਜੇ ਪੰਜਾਬ ਦੇ ਲੋਕਾਂ ਨੇ ਜਾਗਣਾ ਆ, ਆਪਣੇ ਹੱਕਾਂ ਲਈ ਲੜਨਾ ਆ, ਤੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਨੂੰ ਸਾਹਮਣੇ ਰੱਖ ਕੇ ਹੀ ਲੋਕਾਂ ਨੂੰ ਲਾਮਬੰਦ ਕਰ ਸਕਦੇ ਹੋ।
ਹੂੰ
ਜੇ ਫਿਲਾਸਫੀ ਦੇ ਤੌਰ ਤੇ ਤੁਸੀਂ ਲੋਕਾਂ ਨੂੰ ਆਪਣੇ ਫਲਸਫਾ ਦਾ ਜਾਣੂ ਕਰਾਉਣਾ, ਤੇ ਨਾਨਕ ਦੇਵ ਜੀ ਦੇ ਫਲਸਫੇ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਤੁਸੀਂ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਨੂੰ ਪਾਸੇ ਨਹੀਂ ਕਰ ਸਕਦੇ। ਤੁਸੀਂ ਸਤਿਗੁਰੂ ਰਵਿਦਾਸ ਜੀ ਦੇ ਸਮਝਦਾਰੀ ਨੂੰ, ਉਹਨਾਂ ਦੀ ਗੁਰਬਾਣੀ ਨੂੰ ਅਣਡਿੱਠ ਨਹੀਂ ਕਰ ਸਕਦੇ। ਇਹ 'ਚ ਅਸੀਂ ਕਿਤੇ ਸਾਡੀ ਕਮੀ ਰਹੀ। ਇੱਕ ਤਾਂ ਇਹ ਸਾਡਾ ਕਮੀ ਜਿਹੜਾ ਮੈਂ ਮਹਿਸੂਸ ਕਰਦਾ ਧਰਾਤਲ ਨਾਲ ਜੁੜਨ ਵਿੱਚ ਕਮੀ ਰਹੀ।
ਓਕੇ। ਹੂੰ
ਦੂਜਾ ਕਾਰਨ ਸਾਡਾ ਇਹ ਰਿਹਾ, ਅਸੀਂ ਭਾਰਤ ਦੇ ਜਾਂ ਪੰਜਾਬ ਦੇ ਜਿਹੜਾ ਸਮਾਜਿਕ ਧਰਾਤਲ ਆ, ਸਮਾਜਿਕ ਰਿਸ਼ਤੇ ਆ, ਉਹਨੂੰ ਵੀ ਪੂਰਾ ਨਹੀਂ ਸਮਝ ਸਕੇ। ਉਦਾਹਰਨ ਦੇ ਤੌਰ ਤੇ ਬਾਬੇ ਨਾਨਕ ਨੇ ਤਾਂ ਕਿਹਾ ਬਈ ਮੇਰਾ ਨੀਚਾਂ ਅੰਦਰ ਨੀਚ ਹੂੰ, ਪਰ ਹਾਲੇ ਵੀ ਨੀਚ ਹੂੰ, ਨੀਚੀ ਹੂੰ ਅਤ ਨੀਚ।
ਓਕੇ। ਨੀਚਾ ਅੰਦਰ ਨੀਚ, ਜਾਤ ਨੀਚੀ ਵੀ।
ਪਰ ਸਾਡੇ ਸਮਾਜ 'ਚ ਹਾਲੇ ਵੀ ਜਾਤ ਪਾਤ ਆ, ਹਾਲੇ ਵੀ ਗਰੀਬ ਜਾਤੀਆਂ ਦੇ ਲਈ ਸਾਨੂੰ ਬਹੁਤ ਵੱਡੇ ਕਈ ਲੋਕਾਂ 'ਚ, ਸਾਰਿਆਂ 'ਚ ਨਹੀਂ ਮੈਂ ਕਹਿ ਰਿਹਾ, ਵੱਡੇ ਹਿੱਸੇ ਨਫ਼ਰਤ ਆ, ਉਹਨਾਂ ਨੂੰ ਵਿਚਾਰਿਆਂ ਨਾਲ ਸੰਤਾਪ ਝੱਲਣਾ ਪੈ ਰਿਹਾ।
ਹਾਂਜੀ।
ਅਸੀਂ ਇਸ ਇਸ਼ੂ ਨੂੰ ਵੀ ਪੂਰਾ ਨਹੀਂ ਸਮਝਿਆ। ਇਹ ਸਾਡੀ ਦੂਜੀ ਕਮਜ਼ੋਰੀ ਆ। ਜਿੰਨਾ ਚਿਰ ਤੁਸੀਂ ਇਸ ਸਵਾਲ ਨੂੰ ਨਹੀਂ ਸਮਝੋਗੇ, ਜਿਹੜਾ ਭਾਈਚਾਰਾ ਦਲਿਤ ਆ, ਜਿਹੜਾ ਦੱਬਿਆ ਕੁਚਲਿਆ, ਜਾਣੀ ਸੈਂਕੜੇ ਸਾਲਾਂ ਤੋਂ ਉਹਨਾਂ ਨਾਲ ਜਾਤੀ ਪਾਤੀ ਵਿਤਕਰਾ ਹੋ ਰਿਹਾ, ਫਿਰ ਅਸੀਂ ਉਹਦੀ ਲਹਿਰ ਦਾ ਹਿੱਸਾ ਨਹੀਂ ਬਣਾਉਂਦੇ ਤਾਂ ਸਾਡੀ ਕਾਮਯਾਬੀ ਨਹੀਂ ਹੁੰਦੀ।
ਹੂੰ ਹੂੰ
ਇਹ ਦੂਜਾ ਕਾਰਨ ਹੈ। ਲਾਸਟ ਤੀਜਾ ਕਾਰਨ ਇਹ ਹੈ, ਅਸੀਂ ਔਰਤਾਂ ਦੇ ਦੁੱਖ ਨੂੰ ਨਹੀਂ ਸਮਝਿਆ।
ਓਕੇ।
ਹਾਲਾਂਕਿ ਅੱਧੀ ਆਬਾਦੀ ਔਰਤਾਂ ਦੀ ਹੈ। ਔਰਤਾਂ ਦਾ ਨਿਪੀੜਨ ਬਹੁਤ ਹੁੰਦਾ ਆ, ਘਰ ਵਿੱਚ ਵੀ ਨਿਪੀੜਨ ਆ, ਮਿਹਨਤ ਜ਼ਿਆਦਾ ਕਰਦੀ ਆ, ਉਹਦਾ ਰੋਜ਼ਾਨਾ ਨਹੀਂ ਮਿਲਦਾ। ਅਸੀਂ ਉਹਦੇ ਹੱਕਾਂ ਲਈ ਓਨਾ ਨਹੀਂ ਖੜ੍ਹੇ, ਖੜ੍ਹੇ ਤਾਂ ਹਾਂ, ਪਰ ਜਿੰਨਾ ਚਾਹੀਦਾ ਸੀ ਓਨਾ ਨਹੀਂ ਖੜ੍ਹੇ।
ਖੜੇ,
ਇਹ ਤਿੰਨ ਕਮਜ਼ੋਰੀਆਂ ਕਾਰਨ ਅਸੀਂ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਵਿਸ਼ਵਾਸ ਜਿੱਤਣ 'ਚ ਹਾਲੇ ਤਾਈਂ ਓਨਾ ਸਫਲ ਨਹੀਂ ਹੋ ਜਿੰਨੇ ਹੋਣਾ ਚਾਹੀਦਾ ਸੀ।
ਪਰ ਇੱਥੇ ਰੁਕਿਓ, ਇਹ ਸਾਰਾ ਕੁਝ ਜਿੱਤਣ ਦੇ ਲਈ ਦੂਜੀ ਪਾਰਟੀ ਨੇ ਤਾਂ ਕੁਝ ਵੀ ਨਹੀਂ ਕੀਤਾ। ਡੇਰਾ ਰੋਮੀ ਪੁੱਛੋ ਦੇ ਲਾਗੇ ਡੇਰਾ ਹੈ। ਮੈਂ ਮਿਨਿਸਟਰੀ ਆਫ ਡਿਫੈਂਸ ਦੇ ਵਿੱਚ ਬਠਿੰਡੇ ਛਾਉਣੀ 'ਚ ਕੰਮ ਕੀਤਾ। ਕਈ ਵਾਰੀ ਉੱਥੇ ਚਲੇ ਜਾਣਾ ਤੇ ਉੱਥੇ ਜਾ ਕੇ ਦੇਖਣਾ ਕਿ ਮਜ਼੍ਹਬੀ ਸਿੱਖਾਂ ਦੇ ਲਈ ਭਾਂਡੇ ਅਲੱਗ ਨੇ, ਤੁਸੀਂ ਉਧਰਲੇ ਪਾਸਿਓਂ ਲੰਘ ਵੀ ਨਹੀਂ ਸਕਦੇ। ਉਹਨਾਂ ਨੂੰ ਜਿਹੜੇ ਲੋਕਾਂ ਨੇ ਭਾਂਡੇ ਅਲੱਗ ਕਰ ਦਿੱਤੇ, ਖਾਣਾ ਅਲੱਗ ਕਰ ਦਿੱਤਾ, ਉਹਨਾਂ ਲੋਕਾਂ ਨੇ ਜਿਤਾ ਕੇ ਕਰਪਟ ਲੋਕਾਂ ਨੂੰ ਤਾਂ ਅੱਗੇ ਭੇਜ ਦਿੱਤਾ। ਪਰ ਇਹ ਸੋਚ ਦੇ ਵਿੱਚ ਸ਼ਾਇਦ ਇਹੀ ਕਾਰਨ ਹੈ ਕਿ ਪੂਰਾ ਪ੍ਰਚਾਰ ਨਾ ਕਰ ਸਕੇ, ਜਿਹਦੇ ਕਰਕੇ ਇਹ ਪਾਰਟੀ ਉੱਥੇ ਤੱਕ ਨਾ ਅੱਪੜ ਸਕੀ ਜਿੱਥੇ ਦੂਜੇ ਲੋਕ ਜਿਹੜੇ ਫਿਰਕਾ ਪ੍ਰਸਤੀ ਤਾਂ ਕਰਦੇ ਰਹੇ, ਕਿਉਂਕਿ ਫਿਰਕਾ ਪ੍ਰਸਤੀ ਕਰਕੇ ਲੋਕ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਡਿੱਗਦੇ ਰਹੇ ਨੇ। ਤੁਹਾਡੇ ਸਾਹਮਣੇ ਹੈ ਕਿ ਗੁਰਮੀਤ ਰਾਮ ਰਹੀਮ ਵਰਗੇ ਕਾਤਲ ਤੇ ਬਲਾਤਕਾਰੀ ਨੂੰ ਪੈਰੀਂ ਜਾ ਕੇ ਪੈਂਦੇ ਰਹੇ ਨੇ, ਭਾਵੇਂ ਉਹ ਕਾਂਗਰਸ ਸਰਕਾਰ ਹੋਵੇ, ਭਾਵੇਂ ਅਕਾਲੀ ਸਰਕਾਰ ਹੋਵੇ, ਭਾਵੇਂ ਕੋਈ ਹੋਰ ਸਰਕਾਰ ਹੋਵੇ। ਪਰ ਕੀ ਤੁਹਾਨੂੰ ਨਹੀਂ ਲੱਗਾ ਕਿ ਇਹ ਟੂਲ ਵੀ ਵਰਤਿਆ ਜਾ ਸਕਦਾ ਸੀ?
ਦੋ ਗੱਲਾਂ ਮੇਰੀਆਂ ਬੇਨਤੀਆਂ। ਇੱਕ ਤਾਂ ਇਹ ਆ ਕਿ ਜਿਹੜੀਆਂ ਪਾਰਟੀਆਂ ਸੱਤਾ ਤੇ ਆ ਗਈਆਂ ਬਿਨਾਂ ਕੁਝ ਕੀਤੇ ਤੋਂ, ਚਾਹੇ ਉਹ ਆਪ ਵਾਲੇ ਆ, ਚਾਹੇ ਕੋਈ ਮਾਇਆਵਤੀ ਆ ਜਾਂ ਕਾਂਗਰਸ ਆ, ਬਿਨਾਂ ਬਹੁਤਾ ਕੁਝ ਨਹੀਂ ਕੀਤਾ, ਉਹ ਮੌਜੂਦਾ ਢਾਂਚੇ ਦੇ ਵਿੱਚ ਰਹਿ ਕੇ ਹੀ ਸਾਰਾ ਕੰਮ ਕਰਨਾ ਚਾਹੁੰਦੇ ਆ।
ਹੂੰ ਕਾਂਗਰਸ ਕੋਈ ਵੀ ਹੈ ਜੀ। ਹੂੰ
ਆਪਣੇ ਹਿੱਤਾਂ ਨੂੰ ਉਹ ਢਾਂਚਾ ਦੇ ਵਿੱਚ ਕੋਈ ਨੁਕਸਾਨ ਨਹੀਂ ਕਰਦੇ, ਚਾਹੇ ਪੰਜਾਬ 'ਚ ਕਾਂਗਰਸ ਆ ਜਾਵੇ, ਚਾਹੇ ਅਕਾਲੀ ਆ ਜਾਏ, ਚਾਹੇ ਭਗਵੰਤ ਮਾਨ ਆਇਆ, ਕੋਈ ਬੁਨਿਆਦੀ ਢਾਂਚੇ 'ਚ ਅੰਤਰ ਨਹੀਂ ਆਇਆ, ਉਹ ਢਾਂਚੇ ਦੇ ਵਿੱਚ ਕੰਮ ਕਰਦੇ ਆ।
ਹੂੰ ਜੀ
ਤੇ ਸਾਡਾ ਜਿਹੜਾ ਬੁਨਿਆਦ ਆ ਉਹ ਆ ਵੀ ਇਹ ਢਾਂਚਾ ਮੁੱਢ ਤੋਂ ਤਬਦੀਲ ਹੋਣਾ ਚਾਹੀਦਾ, ਤਾਂ ਕੁਝ ਲੋਕਾਂ ਦਾ ਬਣਨਾ। ਕਈ ਲੋਕੀ ਸਵਾਲ ਕਰਦੇ ਆ ਵੀ ਜੀ ਆਪ ਨੇ ਆ ਕੇ ਕੁਝ ਨਹੀਂ ਕੀਤਾ। ਮੈਂ ਉਹ ਕਿਹਾ ਹੁੰਦਾ ਵੀ ਤੁਹਾਨੂੰ ਭੁਲੇਖਾ ਪੈ ਗਿਆ ਸੀ ਵੀ ਆਪ ਕੁਝ ਕਰੇਗਾ, ਪਰ ਆਪ ਵਾਲੇ ਕਿਉਂਕਿ ਉਸੇ ਢਾਂਚੇ 'ਚ ਰਹਿ ਕੇ ਕੰਮ ਕਰ ਰਹੇ ਆ, ਇਸ ਲਈ ਉਹਨਾਂ ਨੂੰ ਕੋਈ ਸਫਲਤਾ ਨੂੰ ਲੋਕਾਂ ਲਈ ਕੰਮ ਨਹੀਂ ਕਰ ਸਕਣਾ। ਸਾਡਾ ਇੱਕ ਤਾਂ ਇਹ ਆ ਕਮਜ਼ੋਰੀ ਵੀ ਅਸੀਂ ਇਹ ਢਾਂਚਾ ਬਦਲਣਾ ਚਾਹੁੰਦੇ ਹਾਂ। ਦੂਜਾ ਇਹ ਆ, ਅਸੀਂ ਥੋੜ੍ਹੇ ਚਿਰ ਦੇ ਲਾਭ ਲਈ ਕੋਈ ਜਾਤ ਪਾਤ ਦਾ ਮੁੱਦਾ ਵਰਤੀਏ, ਕੋਈ ਧਰਮ ਦਾ ਮੁੱਦਾ ਵਰਤੀਏ, ਇਹਨਾਂ ਧਰਮ ਦਾ ਵੀ ਨੁਕਸਾਨ ਹੋਏਗਾ ਤੇ ਉਹਨਾਂ ਲੋਕਾਂ ਨੇ ਕੀਤਾ ਵੀ ਆ।
ਜੀ
ਧਰਮ ਮੰਨਣਾ ਤਾਂ ਆਜ਼ਾਦੀ, ਅਸੀਂ ਕਮਿਊਨਿਸਟ ਧਰਮ ਦੀ ਆਜ਼ਾਦੀ ਦੇ ਲੰਬਰਦਾਰ ਆ। ਹਰ ਬੰਦੇ ਨੂੰ ਆਜ਼ਾਦੀ ਚਾਹੀਦੀ ਆ ਆਪਣੇ ਧਰਮ ਨੂੰ ਮੰਨ ਸਕੇ, ਲੇਕਿਨ ਧਰਮ ਦੇ ਨਾਂ ਤੇ ਕੋਈ ਇਹ ਕਵੇ ਮੈਨੂੰ ਵੋਟਾਂ ਪਾ ਦਿਓ, ਧਰਮ ਦੇ ਨਾਂ ਤੇ ਮੈਨੂੰ ਵੋਟਾਂ ਪਾ ਦਿਓ, ਚਾਹੇ ਮੈਂ ਕੁਕਰਮ ਕਰਾਂ ਸਾਰੇ ਹੀ, ਇਹ ਸਮਝਦਾਰੀ ਸਾਡੀ ਨਹੀਂ ਹੈ।
ਹੂੰ
ਅਸੀਂ ਧਰਮ ਦਾ ਸਤਿਕਾਰ ਕਰਦੇ ਹਾਂ, ਧਰਮ ਦੀ ਆਜ਼ਾਦੀ ਦੇ ਲੰਬਰਦਾਰ ਹਾਂ, ਲੇਕਿਨ ਅਸੀਂ ਧਰਮ ਨੂੰ ਰਾਜਨੀਤੀ ਲਈ ਇਸਤੇਮਾਲ ਨਹੀਂ ਕਰਨਾ ਚਾਹੁੰਦੇ। ਇਸੇ ਕਰਕੇ ਸਾਡਾ ਕਈ ਵਾਰੀ ਅਸੀਂ ਪਛੜ ਜਾਂਦੇ ਹਾਂ, ਪਰ ਕੋਈ ਗੱਲ ਨਹੀਂ ਹੈ। ਮੈਂ ਫੇਰ ਦੁਹਰਾਉਣਾ ਵੀ ਜਿਹੜਾ ਸਮਾਜ ਆ ਨਾ, ਇਹਦੇ ਲਈ ਸਾਲ ਨਹੀਂ ਗਿਣੀਦੇ ਵੀ 5 ਸਾਲ ਬੀਤ ਗਏ, 20 ਸਾਲ ਬੀਤ ਗਏ, ਇਹ ਲਈ ਸਦੀਆਂ ਲੱਗ ਜਾਂਦੀਆਂ। ਪਰ ਕਿਉਂਕਿ ਸਮਾਜ ਬਦਲਣ ਦਾ ਕੰਮ ਆ, ਅਸੀਂ ਇਸ ਸੱਚਾਈ ਤੋਂ ਮੂੰਹ ਨਹੀਂ ਮੋੜਨਾ, ਆਪਣੀ ਪੂਰਾ ਜੀਵਨ ਇਸ ਲੇਖੇ ਲਾਉਣਾ ਆ।
ਕਿ ਗੁਰੂ ਪਾਤਸ਼ਾਹ ਨੂੰ ਵੀ ਤਾਂ 239 ਵਰ੍ਹੇ ਲੱਗ ਗਏ ਗੁਰੂ ਨਾਨਕ ਪਾਤਸ਼ਾਹ ਤੋਂ 1469 ਤੋਂ ਲੈ ਕੇ 1708 ਤੱਕ 239 ਵਰ੍ਹੇ ਲੱਗੇ, ਫਿਰ ਜਾ ਕੇ ਕਿਤੇ ਖਾਲਸੇ ਦੀ ਸਿਰਜਣਾ ਹੋਈ ਤੇ ਜਿਹੜਾ ਜ਼ੁਲਮ ਦੇ ਨਾਲ ਟਾਕਰਾ ਕਰਨ ਦੇ ਲਈ ਤਿਆਰ ਬਰ ਤਿਆਰ ਹੋਏ ਤੁਹਾਡੇ ਸਾਹਮਣੇ ਹੈ। ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਜ਼ਿਕਰ ਕੀਤਾ। ਥੋੜ੍ਹਾ ਜਿਹਾ ਮੈਂ ਆਵਾਂ, ਮਾਇਆਵਤੀ ਦਾ ਜ਼ਿਕਰ ਹੋਇਆ ਸੀ ਤੁਹਾਡੇ ਵੱਲੋਂ। ਮਾਇਆਵਤੀ ਵਾਕਈ ਦਲਿਤਾਂ ਲਈ ਧਰਮ ਦਾ ਪੱਤਾ ਖੇਡ ਕੇ ਕੰਮ ਕਰ ਸਕੀ ਕਿ ਨਹੀਂ ਜੀ?
ਜਿੱਦਾਂ ਧਰਮ ਦਾ ਪੱਤਾ ਖੇਲ ਕੇ ਮੋਦੀ ਸੱਤਾ ਤੇ ਆਇਆ, ਬਾਕੀ ਮੁੱਦੇ ਵੀ ਲਏ ਉਹਨੇ, ਪਰ ਧਰਮ ਦਾ ਪੱਤਾ ਵੀ ਖੇਲਿਆ।
ਜੀ ਜੀ ਬਿਲਕੁਲ
ਅਕਾਲੀ ਪਾਰਟੀ ਨੇ ਬਹੁਤ ਵਾਰੀ ਧਰਮ ਦਾ ਮਸਲਾ ਲੈ ਕੇ, ਪੰਥ ਦਾ ਨਾਂ ਲੈ ਕੇ ਸੱਤਾ ਪ੍ਰਾਪਤ ਕੀਤੀ ਹੈ।
ਬਿਲਕੁਲ।
ਇੱਦਾਂ ਹੀ ਮਾਇਆਵਤੀ ਜੀ ਨੇ, BSP ਨੇ ਇਹ ਗਰੀਬਾਂ ਦੇ ਜ਼ਾਤ ਦਾ ਪੱਤਾ ਖੇਲ ਕੇ ਸੱਤਾ ਹਾਸਲ ਕੀਤੀ ਯੂਪੀ 'ਚ, MP MLA ਬਣਾਏ ਆ।
ਹੂੰ
ਹਾਲਾਂਕਿ ਦਿਲੋਂ ਉਹ ਇਸ ਜ਼ਾਤ ਪਾਤ ਦੇ ਪ੍ਰਬੰਧ ਦੇ ਵਿਰੋਧੀ ਨਹੀਂ ਸਨ।
ਹੂੰ
ਜੇ ਜ਼ਾਤ ਪਾਤ ਪ੍ਰਬੰਧ ਦੇ ਵਿਰੋਧੀ ਹੁੰਦੇ ਤਾਂ ਫਿਰ ਮਾਇਆਵਤੀ ਨੂੰ BJP ਨਾਲ ਯੂਪੀ 'ਚ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਸੀ ਹੈ।
ਬਿਲਕੁਲ
ਪੰਜਾਬ 'ਚ ਅਕਾਲੀਆਂ ਨਾਲ ਜਾ ਕੇ ਲੋੜ ਨਹੀਂ ਸੀ ਹੈ BSP ਨੂੰ।
ਬਿਲਕੁਲ
ਉਹਨਾਂ ਨੇ ਪੱਤਾ ਵਰਤ ਲਿਆ, ਪੱਤਾ ਵਰਤ ਕੇ ਫਿਰ ਉਹਨਾਂ ਨੇ ਆਪਣੇ ਹਿੱਤ ਪਾਲ ਲਏ ਔਰ ਇਸੇ ਕਰਕੇ ਅੱਜ ਮਾਇਆਵਤੀ ਦਾ ਗ੍ਰਾਫ BSP ਦਾ ਥੱਲੇ ਨੂੰ ਆ ਰਿਹਾ।
ਬਿਲਕੁਲ ਬਿਲਕੁਲ।
ਔਰ ਬਹੁਤ ਸਾਰੇ ਲੋਕਾਂ ਦੀ ਸ਼ੰਕਾ ਆ ਵੀ ਉਹਨੇ ਇੰਨਾ ਰਾਜਨੀਤੀ ਦੇ ਵਿੱਚ ਭ੍ਰਿਸ਼ਟਾਚਾਰ ਕਰ ਲਿਆ ਵੀ ਉਹ ਹਿੰਮਤ ਨਹੀਂ ਕਰ ਸਕਦੀ ਸਰਕਾਰ ਦੇ ਖਿਲਾਫ ਖੜਨ ਦੀ। ਇਸ ਲਈ ਮੈਂ ਤਾਂ ਇਹ ਥੱਲੇ ਦਾ ਵਰਕਰ ਬੇਈਮਾਨ ਨਹੀਂ ਹੁੰਦਾ, ਥੱਲੇ ਦਾ ਵਰਕਰ ਤਾਂ ਇਮਾਨਦਾਰ ਆ, ਪਰ ਜਿਸ ਤਰ੍ਹਾਂ ਉਹਨਾਂ ਦੇ ਆਗੂਆਂ ਨੇ ਕੀਤਾ ਨਾ ਵੀ ਜ਼ਾਤ ਪਾਤ ਦਾ ਪੱਤਾ ਖੜ ਕੇ ਸੱਤਾ ਹਾਲਤ ਨੇੜੇ ਪਹੁੰਚ ਗਏ ਆ, ਇਹ ਸਮਝਦੇ ਲੋਕਾਂ ਦਾ ਧੋਖਾ ਆ। ਅਸੀਂ ਇਹ ਲੋਕਾਂ ਦਾ ਧੋਖਾ ਨਹੀਂ ਕਰਨਾ ਚਾਹੁੰਦੇ।
ਕਦੇ ਸੋਚਿਆ ਨਹੀਂ ਵੀ ਰਾਜਨੀਤੀ ਦੇ ਵਿੱਚ, ਕਿਉਂਕਿ ਸੱਤਾ ਜ਼ਰੂਰੀ ਅੱਜ ਦੇ ਸਮੇਂ 'ਚ, ਜੇ ਸੱਤਾ ਤੁਹਾਡੇ ਕੋਲ ਹੈ ਫਿਰ ਤੁਹਾਡੇ ਸਾਰੇ ਕਾਰਜ ਸੁਖੱਲਿਆਂ ਹੋ ਜਾਂਦੇ ਆ। ਯਤਨ ਨਹੀਂ ਕੀਤਾ ਕਿ ਤੁਹਾਡੇ ਨਾਲ ਸੁਮੇਲ ਖਾਂਦੀ ਕੋਈ ਇਹੋ ਜਿਹੀ ਪਾਰਟੀ ਜਾਂ ਇਹੋ ਜਿਹੀ ਸੋਚ ਵਾਲੇ ਲੋਕ ਨੇ ਜਿਹੜੇ ਰਾਜਨੀਤਿਕ ਲੋਕ, ਉਹਨਾਂ ਨਾਲ ਕੋਲੈਬੋਰੇਸ਼ਨ ਕੀਤੀ ਜਾਂਦੀ, ਗੱਠਜੋੜ ਕੀਤਾ ਜਾਂਦਾ, ਤੁਹਾਨੂੰ ਆਉਣ ਵਾਲੇ ਸਮੇਂ 'ਚ ਥੋੜ੍ਹਾ ਬਹੁਤ ਸੱਤਾ ਦੇ ਵਿੱਚ ਪ੍ਰਾਪਤੀ ਹੋ ਸਕੇ?
ਲਾਜ਼ਮੀ ਅੱਗੇ ਵਧਣ ਵਾਸਤੇ ਗੱਠਜੋੜ ਬੜੇ ਜ਼ਰੂਰੀ ਆ, ਸੰਵਾਦ ਰਚਾਉਣੇ ਬੜੇ ਜ਼ਰੂਰੀ ਆ, ਪਰ ਉਹ ਗੱਠਜੋੜ ਇੱਦਾਂ ਦਾ ਨਾ ਹੋਵੇ ਜਿਹੜਾ ਸਵਾਰਥੀ ਹਿੱਤਾਂ ਦੀ ਪੂਰਤੀ ਕਰਦਾ ਹੋਵੇ।
ਜੀ ਜੀ
ਗੱਠਜੋੜ ਉਹ ਚਾਹੀਦਾ ਉਹ ਜਿਹੜਾ ਲੋਕਾਂ ਦੇ ਹਿੱਤਾਂ ਨੂੰ ਪ੍ਰਮੋਟ ਕਰਦਾ ਹੋਵੇ ਤਾਂ ਔਰ ਲੋਕਾਂ ਦੇ ਹਿੱਤਾਂ ਦੀ ਪਾਲਣਾ ਕਰਦਾ ਹੋਵੇ, ਉਹਨਾਂ ਦੀ ਰਾਖੀ ਕਰਦਾ ਹੋਵੇ।
ਜੀ।
ਮੇਰਾ ਸਿਰਫ ਕਹਿਣ ਤੋਂ ਇਹ ਆ, ਲਾਜ਼ਮੀ ਅਸੀਂ ਕਮਿਊਨਿਸਟ ਹਾਂ, ਅਸੀਂ ਸਾਰੇ ਲਾਲ ਝੰਡੇ ਦੀਆਂ ਧਿਰਾਂ ਨੂੰ ਇਕੱਠੀਆਂ ਕਰਨਾ ਚਾਹੁੰਦੇ ਹਾਂ। ਸਾਡੇ ਲਈ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ ਇਹ ਬਹੁਤ ਵੱਡਾ ਖਜ਼ਾਨਾ ਸਾਡੇ ਲਈ ਆ, ਅਸੀਂ ਉਹਨਾਂ ਦੇ ਨਾਲ ਨੇੜਤਾ ਕਰਨੀ ਚਾਹੁੰਦੇ ਹਾਂ। ਅਸੀਂ ਦਲਿਤ ਭਾਈਚਾਰੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਬਹੁਤ ਅਨੁਯਾਈ ਆ ਉਹਨਾਂ ਦੇ ਨਾਲ ਸਾਂਝ ਪਾਉਣੀ ਚਾਹੁੰਦੇ ਹਾਂ। ਮੇਰਾ ਭਾਵ ਕਹਿਣ ਤੋਂ ਅਸੀਂ ਇਕੱਲਾ ਆਪਣੇ ਆਪ 'ਚ ਨਹੀਂ, ਮੈਂ ਕਈ ਵਾਰੀ ਕਹਿੰਦਾ ਵੀ ਆਸ ਨਾ ਕਰੋ ਵੀ ਇਕੱਲੇ ਕਮਿਊਨਿਸਟਾਂ ਨੇ ਸਮਾਜਿਕ ਤਬਦੀਲੀ ਕਰ ਦੇਣੀ ਆ। ਜਿੰਨਾ ਚਿਰ ਪੰਜਾਬ ਦੇ ਸਮੁੱਚਾ ਭਾਈਚਾਰਾ, ਲੋਕ, ਕਿਰਤੀ ਲੋਕ, ਜਿਨ੍ਹਾਂ ਵਿੱਚ ਅੰਮ੍ਰਿਤਧਾਰੀ ਗੁਰਸਿੱਖ ਹੋਣ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਤੇ ਜਾਤੀਆਂ ਦੇ ਲੋਕੀ ਹੋਣ, ਰਾਧਾ ਸੁਆਮੀ ਨੂੰ ਮੰਨਣ ਵਾਲੇ ਵੀ ਹੋਣ, ਰਵਿਦਾਸ ਜੀ ਨੂੰ ਮੰਨਣ ਵਾਲੇ ਵੀ ਹੋਣ, ਉਹਨਾਂ ਦਾ ਇੱਕ ਵਿਸ਼ਾਲ ਏਕਾ ਹੋਵੇ। ਹਾਂ, ਏਕਾ ਧਰਮ ਦੇ ਨਾਂ ਤੇ ਨਾ ਹੋਵੇ, ਏਕਾ ਅਸੂਲਾਂ ਦੇ ਆਧਾਰ ਤੇ ਹੋਵੇ, ਲੋਕਾਂ ਦੀ ਸੇਵਾ ਦੇ ਨਾਂ ਤੇ ਹੋਵੇ। ਉਹ ਅਸੀਂ ਹੁਣ ਵੀ ਕਰਨਾ। ਔਰ ਮੈਂ ਜਦੋਂ canada ਆਇਆ ਤੁਹਾਨੂੰ ਖੁਸ਼ੀ ਹੋਏਗੀ ਕਿ ਪੰਜਾਬ ਦੇ ਵਿੱਚ ਖੱਬੀਆਂ ਸਾਰੀਆਂ ਧਿਰਾਂ ਅਸੀਂ ਇਕਮੁੱਠ ਕਰਕੇ ਆਏ ਹਾਂ।
ਓਕੇ।
ਤੇ ਹੁਣ ਜਾ ਕੇ ਅਸੀਂ ਇਹਦੇ ਤੇ ਅਮਲ ਕਰਨਾ ਆ ਤਾਂ ਕਿ ਦਿੱਲੀ ਜੋ ਸੱਤਾ ਮੋਦੀ ਕੋਲ ਆ, ਜਿਹੜਾ ਪੰਜਾਬ ਦੀ ਵਿਰਾਸਤ ਨੂੰ ਤਬਾਹ ਕਰਨਾ ਚਾਹੁੰਦਾ ਆ, ਅਸੀਂ ਉਹਦੇ ਖਿਲਾਫ ਪੰਜਾਬ ਇੱਕ ਆਗੂ ਰੋਲ ਅਦਾ ਕਰ ਸਕੇ। ਅਸੀਂ ਉਹ ਕੰਮ ਸ਼ੁਰੂ ਕੀਤਾ ਆ ਔਰ ਲਾਜ਼ਮੀ ਜਾ ਕੇ ਤੇਜ਼ ਕਰਾਂਗੇ।
ਤਾਮਿਲ ਦੇ ਵਿੱਚ ਇੱਕ ਵਕੀਲ ਹੈ ਐਡਵੋਕੇਟ ਜੀਵਨ ਸਿੰਘ, ਸ਼ਾਇਦ ਤੁਸੀਂ ਸੁਣਿਆ ਹੋਣਾ ਹੈ, ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ, ਸੁਪਰੀਮ ਕੋਰਟ ਦਾ ਬੜਾ ਆਲਾ ਵਕੀਲ ਹੈ, ਮੇਰੀ ਉਹਨਾਂ ਨਾਲ ਕਈ ਇੰਟਰਵਿਊ ਹੋਈਆਂ ਨੇ। ਉਹ ਵਿਅਕਤੀ ਪੰਜਾਬ ਦੇ ਵਿੱਚ ਇਸ ਕਰਕੇ ਗਿਆ ਕਿ ਜਿੱਥੋਂ ਹੁਸ਼ਿਆਰਪੁਰ ਦੀ ਸੀਟ ਤੋਂ ਮੈਂ ਲੜਾਂਗਾ, ਵੱਡੀ ਤਾਦਾਦ ਦੇ ਵਿੱਚ ਲੋਕ ਮੇਰੀ ਮਦਦ ਕਰਨਗੇ, ਪਰ ਪੰਜਾਬ ਬਹੁੜਿਆ ਨਾ, ਪੰਜਾਬ ਨੇ ਕੋਈ ਬਹੁਤਾ ਵੱਡਾ ਸਾਥ ਨਾ ਦਿੱਤਾ, ਪੰਜਾਬ ਨੇ ਉਹ ਮਾਇਆਧਾਰੀ ਜਿਹੜੇ ਵਿਅਕਤੀ ਸਨ ਉਹਨਾਂ ਜ਼ਿਆਦਾ ਸਾਥ ਦਿੱਤਾ। ਆਉਣ ਵਾਲੇ ਸਮੇਂ 'ਚ ਕੀ ਇਹੋ ਜਿਹੇ ਪੜ੍ਹੇ ਲਿਖੇ ਜਿਹੜੇ ਲੋਕ ਨੇ ਉਹਨਾਂ ਨੂੰ ਨਾਲ ਜੋੜ ਕੇ ਜਿਹੜਾ ਤੁਸੀਂ ਲਾਲ ਝੰਡੇ ਦੀ ਗੱਲਬਾਤ ਕੀਤੀ ਹੈ, ਲਾਲ ਝੰਡੇ ਦੇ ਨਾਲ ਕਦੇ ਪੀਲਾ ਝੰਡਾ ਵੀ ਰਲ ਸਕਦਾ ਹੈ? ਕਿਉਂਕਿ ਗੁਰੂ ਨਾਨਕ ਦਾ ਜ਼ਿਕਰ ਤੁਸੀਂ ਵਾਰ-ਵਾਰ ਕਰ ਰਹੇ ਹੋ, ਗੁਰੂ ਨਾਨਕ ਦਾ ਸਿਧਾਂਤ ਤਾਂ ਉਹੀ ਸੀ ਜਿਹਦੇ ਉੱਤੇ ਤੁਸੀਂ ਚੱਲ ਰਹੇ ਹੋ। ਕੀ ਕਦੇ ਇਸ ਤਰ੍ਹਾਂ ਵੀ ਇਕੱਠ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਜੇ ਵਿਚਾਰਧਾਰਾ ਉਧਰ ਨੂੰ ਤੁਰੇ?
ਮੈਂ ਇਹ ਬਿਲਕੁਲ ਦਿਲ ਤੋਂ ਕਹਿ ਰਿਹਾ ਵੀ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਮਾਰਕਸਵਾਦੀ ਫਲਸਫਾ ਤੇ ਫਿਰ ਜਿਹੜੇ ਪੰਜਾਬ ਦੇ ਗੁਰੂ ਸਾਹਿਬਾਨ ਦਾ ਭਗਤੀ ਲਹਿਰ ਦਾ ਫਲਸਫਾ ਔਰ ਫਿਰ ਪੰਜਾਬ ਦੇ ਵਿੱਚ ਰਵਿਦਾਸ ਜੀ ਦੀ ਗੁਰਬਾਣੀ ਉਹਦਾ ਫਲਸਫਾ, ਇਹਦਾ ਸੁਮੇਲ ਕਰਕੇ ਅੱਗੇ ਨਹੀਂ ਤੁਰਾਂਗੇ ਤਾਂ ਸਾਡਾ ਪੰਜਾਬ ਦਾ ਭਲਾ ਨਹੀਂ ਹੋ ਸਕੇਗਾ।
ਜੀ ਜੀ। ਹੂੰ
ਇਹ ਮੇਰਾ ਵਿਸ਼ਵਾਸ ਨਹੀਂ ਇਕੱਲਾ, ਮੈਂ ਇਸ ਗੱਲ ਤੇ ਪੂਰਾ ਖੜਾ ਤੇ ਲੋਕਾਂ ਨੂੰ ਦੱਸਦਾ ਜਾ ਕੇ ਵੀ ਜਿਹੜੀ ਅਸੀਂ ਕਮਜ਼ੋਰੀ ਸਾਡੀ ਰਹੀ ਪੁਰਾਣੀ ਆਪਣੀ ਵਿਰਾਸਤ ਨਾਲ ਨਾ ਮਿਲਣ ਦੀ, ਉਹ ਅਸੀਂ ਦੂਰ ਕਰ ਰਹੇ ਹਾਂ ਔਰ ਉਹ ਲਾਜ਼ਮੀ ਆਉਣ ਵਾਲੇ ਸਮੇਂ ਦੇ ਦੌਰਾਨ ਰੰਗ ਲਿਆਏਗੀ। ਮੈਂ ਅੱਜ ਕਹਿ ਸਕਦਾ ਨਿਮਰਤਾ ਨਾਲ, ਮੈਂ ਗੁਰਦੁਆਰਾ ਸਾਹਿਬ ਜਾ ਕੇ ਵੱਡੇ ਤੋਂ ਵੱਡੇ ਇਕੱਠ ਵਿੱਚ ਨਿਮਰਤਾ ਨਾਲ ਬਾਬੇ ਨਾਨਕ ਦੇ ਫਲਸਫੇ ਤੇ ਬੋਲਦਾ ਜਦੋਂ, ਤੇ ਸਾਰੇ ਲੋਕੀ ਸੋਚਦੇ ਆ ਵੀ ਕਾਮਰੇਡ ਪਹਿਲਾਂ ਨਾਲੋਂ ਬਦਲ ਗਏ ਆ, ਚੰਗੇ ਲੱਗਦੇ ਆ।
ਹੂੰ
ਚੰਗੇ ਅਸੀਂ ਇਸ ਗੱਲ ਤੇ ਲੱਗਦੇ ਆ, ਅਸੀਂ ਥੋੜ੍ਹਾ ਜਿਹਾ ਆਪਣੇ ਵਿਰਾਸਤ ਨਾਲ ਮਿਲਣ ਦਾ ਯਤਨ ਕਰ ਰਹੇ ਹਾਂ। ਹਾਲੇ ਮੈਂ ਕਹਿ ਦੇਵਾਂ ਵੀ ਪੂਰੇ ਮਿਲ ਗਏ ਆ, ਅਸੀਂ ਪੂਰਾ ਕਾਮਯਾਬੀ ਹਾਸਲ ਕਰ ਲਈ ਹੈ, ਇਹ ਮੇਰਾ ਦਾਅਵਾ ਨਹੀਂ, ਲੇਕਿਨ ਸ਼ੁਰੂਆਤ ਅਸੀਂ ਬਹੁਤ ਚੰਗੀ ਕਰ ਲਈ ਹੈ। ਔਰ ਮੈਂ ਸਮਝਦਾ ਵੀ ਜੇ ਅਸੀਂ ਜ਼ਿੰਦਗੀ ਦੇ ਜਿਹੜੇ ਸਾਲ ਬਚੇ ਆ ਇਸ ਇਨਕਲਾਬੀ ਲਹਿਰ ਨੂੰ ਬਣਾਉਣ 'ਚ ਇੱਦਾਂ ਸਮਰੱਥ ਹੋ ਗਏ ਤਾਂ ਫਿਰ ਸਾਡਾ ਸਮਝਾਂਗੇ ਕਾਰਜ ਪੂਰਾ ਹੋ ਰਿਹਾ।
ਵਾਹ ਜੀ ਵਾਹ। ਤੁਸੀਂ ਕਈ ਵਾਰੀ ਜ਼ਿਕਰ ਕੀਤਾ ਬਾਬਾ ਨਾਨਕ ਦਾ, ਤੁਸੀਂ ਬਾਬਾ ਅੰਬੇਦਕਰ ਦਾ, ਤੁਸੀਂ ਜ਼ਿਕਰ ਕੀਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਗੁਰਬਾਣੀ ਦਾ। ਆਮ ਲੋਕ ਸੋਚਦਾ ਹੀ ਯਾਰ ਜਦੋਂ ਕਾਮਰੇਡ ਕਹਿ ਦਈਏ, ਕਾਮਰੇਡ ਦਾ ਮਤਲਬ ਹੀ ਨਾਸਤਿਕ ਹੁੰਦਾ ਹੈ, ਇਹ ਕਿਉਂ ਆਖਿਆ ਜਾਂਦਾ?
ਦੇਖੋ, ਬਦਕਿਸਮਤੀ ਇਹ ਆ ਬਈ ਜਿੱਦਾਂ ਸਾਨੂੰ ਸਭ ਤੋਂ ਵੱਧ ਪੜ੍ਹਿਆ ਲਿਖਿਆ ਗਿਆ ਦੁਨੀਆ 'ਚ ਮਾਰਕਸੀ ਫਲਸਫੇ ਨੂੰ, ਸਭ ਤੋਂ ਵੱਧ ਬੇਇਨਸਾਫੀ ਵੀ ਮਾਰਕਸੀ ਫਲਸਫੇ ਨਾਲ ਹੀ ਹੋਈ ਹੈ। ਕਿਉਂ? ਉਹਦੀ ਮਿਸ ਇੰਟਰਪ੍ਰੀਟੇਸ਼ਨ ਬਹੁਤ ਹੋਈ ਹੈ। ਕਿਹਾ ਕੁਛ ਅਸੀਂ ਹੋ ਰਿਹਾ, ਕਿਹਾ ਹੋਰ ਜਾਂਦਾ ਹੈ। ਉਦਾਹਰਨ ਤੌਰ ਤੇ ਮਾਰਕਸ ਨੇ ਬਹੁਤ ਅੱਛਾ ਕਿਹਾ ਵੀ ਧਰਮ ਜਿਹੜਾ,
ਜੀ ਪੂਰੇ 2 ਮਿੰਟ, ਪੂਰੇ 2 ਮਿੰਟ ਹੈ ਤੁਹਾਡੇ ਕੋਲ, ਵਧੀਆ ਤਰੀਕੇ ਨਾਲ।
ਮਾਰਕਸ ਨੇ ਕਿਹਾ ਵੀ ਧਰਮ ਇੱਕ ਫੀਮ ਵਾਂਗ ਰਿਹਾ, ਜਿਹੜੀ ਦੁਨੀਆ ਦੇ ਦੁੱਖਾਂ ਤੋਂ ਤੁਹਾਨੂੰ ਬਸ ਪਾਸੇ ਕਰ ਆਰਾਮ ਦੇ ਦਿੰਦੀ ਹੈ।
ਨਸ਼ਾ।
ਨਾਲੇ ਕਿਹਾ, ਜਿੱਦਾਂ ਆਪਰੇਸ਼ਨ ਕਰਨ ਵੇਲੇ ਤੁਸੀਂ ਮਾਰਫੀਨ ਦਾ ਟੀਕਾ ਡਾਕਟਰ ਲਾਉਂਦਾ, ਉਹ ਟੀਕਾ ਤੁਹਾਨੂੰ ਓਨਾ ਚਿਰ ਸੁਲਾ ਦਿੰਦਾ, ਆਪਰੇਸ਼ਨ ਕਰੋ, ਬੰਦੇ ਦਾ ਦਿਲ ਪਾੜ ਦਿਓ, ਦਿਲ ਠੀਕ ਕਰ ਲਓ, ਪਰ ਓਨਾ ਚਿਰ ਰਿਹਾ ਜਿੰਨਾ ਚਿਰ ਮਾਰਫੀਨ ਦੀ ਟੀਕੇ ਦਾ ਅਸਰ ਆ। ਜਦੋਂ ਅਸਰ ਮੁੱਕਿਆ, ਫਿਰ ਤੁਹਾਨੂੰ ਉਹਨੂੰ ਪੇਨ ਕਿਲਰ ਦੇਣੇ ਪੈਣੇ ਆ। ਜੇ ਮੈਂ ਮਾਰਕਸ ਨੇ ਬਹੁਤ ਪੋਜ਼ਿਟਿਵ ਕਿਹਾ, ਉਹਨੇ ਕਿਹਾ ਧਰਮ ਨੇ ਬੜਾ ਵੱਡਾ ਰੋਲ ਅਦਾ ਕੀਤਾ ਸਮਾਜ ਵਿੱਚ, ਸਮਾਜਿਕ ਵਿਕਾਸ ਵਿੱਚ। ਹਰ ਧਰਮ ਉਦੋਂ ਹੀ ਪੈਦਾ ਹੁੰਦਾ ਜਦੋਂ ਉਸ ਵੇਲੇ ਕੁਰੀਤੀਆਂ ਦਾ ਸਮਾਜ ਸ਼ਿਕਾਰ ਹੋਵੇ। ਸਿੱਖ ਧਰਮ ਪੈਦਾ ਹੀ ਨਾ ਹੁੰਦਾ ਜੇ ਸਮਾਜ ਕੁਰੀਤੀਆਂ ਨਾ ਹੁੰਦੀਆਂ ਤਾਂ।
ਵਾਹ।
ਜੋ ਸਿੱਖ ਧਰਮ ਤੋਂ ਬਾਅਦ ਅੱਜ ਅਸੀਂ ਜੋ ਕਹਿੰਦੇ ਆ, ਮੇਰਾ ਕਹਿਣ ਤੋਂ ਪੱਖ ਆ ਵੀ ਧਰਮ ਦੀ ਕੰਟਰੀਬਿਊਸ਼ਨ ਬਹੁਤ ਆ, ਲੇਕਿਨ ਬਦਕਿਸਮਤੀ ਗੱਲ ਦੀ ਇਹ ਹੈ ਵੀ ਉਸ ਧਰਮ ਦੀ ਸਾਨੂੰ ਪੇਸ਼ ਕੀਤਾ ਗਿਆ ਵੀ ਸ਼ਾਇਦ ਅਸੀਂ ਧਰਮ ਦੇ ਵਿਰੋਧੀ।
ਜੀ।
ਧਰਮ ਦੇ ਵਿਰੋਧੀ ਨਹੀਂ, ਧਰਮ ਦੀ ਆਜ਼ਾਦੀ ਦੇ ਲੰਬਰਦਾਰ ਆ, ਪਰ ਅਸੀਂ ਧਰਮ ਦਾ ਰਾਜਨੀਤੀ ਲਈ ਇਸਤੇਮਾਲ ਕਰਨ ਦੇ ਵਿਰੋਧੀ ਆ। ਬਸ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ, ਸਟੂਡੀਓ 'ਚ ਆਏ ਹੋ ਤੇ ਆਉਣ ਵਾਲੇ ਸਮੇਂ 'ਚ ਫਿਰ ਕਿਤੇ ਗੱਲਬਾਤ ਕਰਾਂਗੇ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਪੰਜਾਬ, ਪੰਜਾਬੀਅਤ ਤੇ ਇਨਸਾਨੀਅਤ ਦੀ ਗੱਲਬਾਤ ਕਰਦੇ ਰਹੋ। ਤੁਹਾਡੇ ਤੇ ਬੜਾ ਮਾਣ ਹੈ। ਬਹੁਤ ਬਹੁਤ ਤੁਹਾਡਾ
ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਿਆਂ, ਧੰਨਵਾਦ।
ਬਹੁਤ ਮੇਰੇ ਨਾਲ ਮੰਗਤ ਰਾਮ ਪਾਸਲਾ ਜੀ, ਖੁੱਲ੍ਹ ਕੇ ਵਿਚਾਰਾਂ ਹੋਈਆਂ ਨੇ। ਮਾਰਕਸਵਾਦ ਕੀ ਹੈ, ਇਹਦੀਆਂ ਉਣਤਾਈਆਂ ਕਿਵੇਂ ਨੇ, ਅੱਗੇ ਨੂੰ ਕਿਵੇਂ ਤੁਰਨਾ ਹੈ। ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ ਬਲੂ ਲਾਈਟ ਲਿਮਟਿਡ ਵਾਲੇ ਪਰਮਜੀਤ ਸਿੰਘ ਰਾਣਾ। ਬੜਾ ਲੰਮਾ ਸਮਾਂ ਖੋਜ ਕਰਨ ਤੋਂ ਬਾਅਦ ਪੰਜਾਬ ਪਹੁੰਚੇ ਨੇ। ਦੋਸਾਂਝ ਕਲਾਂ ਦੇ ਵਿੱਚ ਪਲਾਂਟ ਲੱਗਾ, ਦੂਜਾ ਪਲਾਂਟ ਪੰਜਾਬ ਯੂਨੀਵਰਸਿਟੀ ਦੇ ਵਿੱਚ। ਸਾਫ਼ ਸੁਥਰਾ ਸ਼ੁੱਧ ਪਾਣੀ ਬਿਮਾਰੀਆਂ ਤੋਂ ਰਹਿਤ ਪੀਣਾ ਹੈ। ਅੰਮ੍ਰਿਤ ਬਲੂ ਲਾਈਟ ਲਿਮਟਿਡ ਵਾਲੇ ਪਰਮਜੀਤ ਸਿੰਘ ਰਾਣਾ ਨਾਲ ਆ ਜਿਹੜੇ ਦੋਨੇ ਨੰਬਰ ਆ ਰਹੇ ਨੇ, 7009807083 ਇੰਡੀਆ ਦਾ ਨੰਬਰ ਹੈ, canada ਦਾ WhatsApp number 1604 865 5360 ਤੇ ਸੰਪਰਕ ਕਰ ਲਿਓ। ਅਗਲਾ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।